ਜੇਕਰ ਬਰਾਂਡਿਆਂ ਵਗੈਰਾ ਦੀ ਛੱਤ ਪਾਉਣੀ ਹੈ, ਆਪਾਂ ਨੂੰ ਲੈਂਟਰ ਨਾਲੋਂ ਵੀ ਸਸਤਾ ਪੈਂਦਾ ਇਹ ਤੇ ਟੀਨਾਂ ਨਾਲੋਂ ਵੀ ਸਸਤਾ ਪੈਂਦਾ। ਲੈਂਟਰ ਆਪਾਂ ਨੂੰ ਸੌ ਸਕੁਅਰ ਫੁੱਟ ਪੱਚੀ ਤੋਂ ਤੀਹ ਹਜ਼ਾਰ ਦਾ ਪੈ ਜਾਂਦਾ, ਇਹ ਆਪਾਂ ਨੂੰ ਟੋਟਲ ਬੱਤੀ ਸੌ ਦੀ ਪੈਂਦਾ। ਟੀਨ ਵੀ ਇਹਦੇ ਨਾਲੋਂ ਬਹੁਤ ਮਹਿੰਗੇ ਪੈ ਜਾਂਦੇ ਆ। ਬਾਈ, ਇਹਦੇ ਵਿੱਚ ਕੀ ਕੀ ਸਾਈਜ਼ ਮਿਲ ਜਾਂਦੇ ਆਪਾਂ ਨੂੰ?
ਇਹ ਜੀ ਦੋ ਬਾਈ ਤਿੰਨ, ਦੋ ਬਾਈ ਚਾਰ, ਦੋ ਬਾਈ ਸਾਢੇ ਚਾਰ ਤੇ ਪੰਜ ਜੀ।
ਅੱਛਾ ਜੀ, ਇਹ ਸਾਈਜ਼ਾਂ ਵਿੱਚ ਕੋਈ ਵੀ ਸਾਈਜ਼ ਆਪਾਂ ਲੈ ਸਕਦੇ ਹਾਂ ਨਾ?
ਕੋਈ ਵੀ ਲੈ ਸਕਦੇ ਹੋ।
ਤੇ ਬਾਈ, ਇਹ ਰੇਟ ਆਪਾਂ ਨੂੰ ਕਿੰਨਾ ਪੈਂਦਾ?
ਬੱਤੀ ਰੁਪਏ ਫੁੱਟ ਬਾਈ।
ਬੱਤੀ ਰੁਪਏ ਫੁੱਟ। ਇਹ ਆਪਾਂ ਪੰਜਾਬ 'ਚ ਕਿਸੇ ਵੀ ਥਾਂ ਤੇ ਮੰਗਵਾ ਸਕਦੇ ਹਾਂ ਬਾਈ।
ਹਾਂ, ਆਲ ਸਾਈਜ਼ ਬੱਤੀ ਰੁਪਏ ਫੁੱਟ। ਕਿਸੇ ਵੀ ਥਾਂ ਵੀਰੇ।
ਇਹ ਜਿਹੜੇ ਨੰਬਰ ਲਾਏ ਹੋਏ ਨੇ ਤੇ ਤੁਸੀਂ ਘਰੇ ਬੈਠੇ ਮੰਗਵਾ ਲਿਓ। ਇੱਥੇ ਹਰ ਇੱਕ ਸਾਈਜ਼ ਦਾ ਪੱਥਰ ਪਿਆ, ਕੋਈ ਵੀ ਸਾਈਜ਼ ਤੁਸੀਂ ਪਸੰਦ ਕਰ ਲਿਓ। ਤੇ ਮਜ਼ਬੂਤੀ ਤੁਹਾਡੇ ਇੱਕ ਵੀਡੀਓ ਲਾਈ ਹੋਈ ਹੈ ਵਿੱਚ, ਮਜ਼ਬੂਤੀ ਦੇਖ ਲਿਓ, ਪੂਰੇ ਮਜ਼ਬੂਤ ਹੁੰਦੇ ਆ ਬਾਈ, ਟੁੱਟਦੇ ਤਾਂ ਨਹੀਂ ਹੈਗੇ ਇਹ?
ਮਜ਼ਬੂਤੀ ਚੈੱਕ ਕਰਾ ਦਿੰਦੇ। ਨਹੀਂ ਨਹੀਂ।
ਤੇ ਕਿ ਮੰਨ ਲਓ ਲੋਕ ਵੱਡੇ ਵੱਡੇ ਬਰਾਂਡੇ ਤੇ ਪਾਈ ਜਾਂਦੇ ਇਹਨਾਂ ਨੂੰ।
ਹਾਂ ਹਾਂ ਜੀ, ਬਹੁਤ ਪੈਂਦਾ ਜੀ, ਇਹੀ ਬਹੁਤ ਪੈ ਰਿਹਾ ਹੈਗਾ।
ਅੱਛਾ ਜੀ।
ਲਾਲ ਪੱਥਰ ਜਿਵੇਂ ਮੋਟਰ ਕਮਰਿਆਂ ਦਾ ਹੋ ਗਿਆ, ਪਸ਼ੂਆਂ ਵਾਲੇ ਬਰਾਂਡੇ ਬਰੂੰਡਿਆਂ ਤੇ ਇਹ ਜ਼ਿਆਦਾ ਬਹੁਤ ਪੈ ਰਿਹਾ, ਕਿਉਂਕਿ ਜਿਹੜਾ ਹੁਣ ਮੰਨ ਲਓ ਤੁਸੀਂ ਆਪਾਂ ਚਾਦਰਾਂ ਪਾਉਣੇ ਆ, ਉਹ ਜ਼ਿਆਦਾ ਗਰਮ ਹੋ ਜਾਂਦੀਆਂ।
ਹਾਂਜੀ। ਹੂੰ ਹੂੰ ਜੇ ਵੀਰ ਨੇ ਮੱਝਾਂ ਗਾਵਾਂ ਦਾ ਫਾਰਮ ਪਾਣਾ ਹੋਵੇ, ਬਜਟ ਘੱਟ ਹੁੰਦਾ, ਤਾਂ ਆਹ ਪੱਥਰ ਚੱਕ ਲਓ, ਨਾਲੇ ਮਜ਼ਬੂਤ ਹੈ, ਨਾਲੇ ਟੀਨਾਂ ਨਾਲ।